ਹੈ ਤੇ ਖੱਬੇ ਪਾਸੇ ਟੀਮ ਜਿਹੜੀ ਉਹ ਝਰੀਰ ਪਿੰਡ ਦੀ ਆ ਗਈ ਹੈ। ਪਹਿਲੀ ਕਬੱਡੀ ਕਹਿੰਦੇ ਲੈ ਵੀ ਸਮਾਓ ਵਾਲਿਆ ਚੱਕਿਆਂ ਬੱਲੇ ਪਾ ਦਿੱਤੀ ਹੈ।
ਲਓ ਪਹਿਲੀ ਕਬੱਡੀ ਸੱਤੂ ਆ ਮੁੰਡਾ ਚੱਕ ਅਲੀ ਸ਼ੇਰ ਦੀ ਧਰਤੀ ਦਾ, ਪਰ ਦੂਜੇ ਪਾਸੇ ਆ ਕੁਲਵੀਰ, ਆ ਕੁਲਵੀਰ, ਆ ਕੁਲਵੀਰ ਆ ਝਨੀਰ ਵਾਲਾ। ਅੱਜ ਦੀ ਤਰੀਕ ਦਾ ਮੰਨਿਆ ਪਰਮੰਨਿਆ ਜਾਫੀ। ਐਨ ਕਹਿੰਦੇ ਜਟਾਣੇ ਵਾਲੇ ਕੁਲਵੀਰ ਤੋਂ ਬਾਅਦ ਆ ਕਹਿੰਦੇ ਆ ਕੁਲਵੀਰ ਦਾ ਨਾਂ ਗੂੰਜਿਆ, ਪਰ ਅਗਲੀ ਕਬੱਡੀ ਮੁੰਡਾ ਸ਼ਮਸ਼ੇਰ ਸਿੰਘ ਸ਼ੇਰਾ, ਖੇਡ ਕਬੱਡੀ ਦਾ ਸ਼ੇਰ ਕਬੱਡੀ। ਇੱਕ ਕੰਨੀ ਤੇ ਐਨ ਕਹਿੰਦੇ ਭੀਖੀ ਵਾਲਾ ਸਿਮਰਜੀਤ ਸਿੰਘ ਸਿੰਮਾ, ਦੂਜੀ ਕੰਨੀ ਤੇ ਆਮਣਾ, ਪਰ ਆ ਗੱਭਰੂ ਦੋ ਨੰਬਰ ਵਾਲਾ, ਓਏ ਬਾ ਓਏ ਗੱਭਰੂਆ ਸਤਨਾਮ, ਓਏ ਸਤਨਾਮ। ਪਰ ਸਾਥੀ ਪਲੇਅਰ ਕਰਦਾ ਤਿਆਰੀ, ਪਰ ਸ਼ੇਰਾ ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ
ਆਪਣੀ ਟੀਮ ਦੇ ਖਾਤੇ ਵਿੱਚ ਕਹਿੰਦੇ ਜੁੜ ਗਏ ਮੇਰੇ ਮਿੱਤਰੋ। ਆ ਗੱਗੀ ਆ ਕਹਿੰਦੇ ਚੱਕ ਅਲੀ ਸ਼ੇਰ ਵਾਲਾ ਇਸ ਵੇਲੇ ਕਬੱਡੀ ਪਾਉਣ ਲਈ ਫੇਰ ਅੱਗੇ ਵੱਲ ਵਧਦਾ ਜਾ ਰਿਹਾ। ਤੀਸਰਾ ਕੁਆਟਰ ਖੇਡਿਆ ਜਾ ਰਿਹਾ। ਦੋ ਟੀਮਾਂ ਸੈਮੀ 'ਚ ਪੁੱਜ ਗਈਆਂ। ਆ ਦੋ ਕੁਆਟਰ ਦੇ ਵਿੱਚ ਦੋ ਸੈਮੀ 'ਚ ਪੁੱਜਣਗੀਆਂ, ਪਰ ਇਧਰਲੇ ਪਾਸੇ ਆਓ ਗੱਡੀ ਕਹਿੰਦੇ ਲੈਣੋਂ ਪਾਰ। ਇੱਕ ਗੱਗੀ ਆਪਣੀ ਟੀਮ ਦੇ ਖਾਤੇ ਵਿੱਚ ਜਿਹੜਾ ਜੁੜ ਗਿਆ। ਆ ਕਬੱਡੀ ਪਾਉਣ ਲਈ ਫੇਰ ਨਜ਼ਰ ਕਹਿੰਦੇ ਤਿਆਰ ਫਰ ਤਿਆਰ ਹੈ ਮੇਰੇ ਮਿੱਤਰੋ। ਮੈਚ ਸਿਰੇ ਤੇ ਖੇਡੇ ਆ ਰਹੇ ਆ ਕਿ ਕੱਖਾਂ ਤੋਂ ਹੋ ਗਏ ਲੱਖਾਂ ਦੇ, ਚਹੇਤੇ ਬਣ ਗਏ ਕਈ ਅੱਖਾਂ ਦੇ, ਕਿ ਕੁੱਲੀਆਂ ਤੋਂ ਬਰੇਟੇ ਵਾਲੇ ਆ, ਚਵਾਰਿਆਂ 'ਚ ਕਰਤੇ ਜਿਉਂਦੀ ਰਹਿ ਨਹੀਂ ਕਬੱਡੀਏ, ਨਜ਼ਾਰਿਆਂ 'ਚ ਕਰਤੇ ਜਿਉਂਦੀ ਰਹਿ ਨਹੀਂ ਕਬੱਡੀਏ, ਨਜ਼ਾਰਿਆਂ 'ਚ ਕਰਤੇ। ਵੱਡੀ ਕਬੱਡੀ ਪੈਂਦੀ ਆ।
ਲਓ ਮੁੰਡਾ ਕਹਿੰਦੇ ਸੱਤੂ ਚੱਕ ਅਲੀ ਸ਼ੇਰ ਦੀ ਧਰਤੀ ਦਾ। ਦਰਸ਼ਕੀ ਵੀਰੋ ਕਬੱਡੀ ਪਾਉਣ ਲਈ ਅੱਗੇ ਵਧਿਆ। ਹੁਣ ਚਾਰ ਇੱਕੋ ਜਿਹੀ ਉਮਰਾਂ ਦੇ ਸੱਤਰ ਪਚੱਤਰ ਦੇ ਵਿੱਚ ਆਹ ਮੁੰਡਿਆਂ ਦਾ ਨਾਂ ਬੋਲਿਆ, ਪਰ ਸੱਤੂ ਦਾ ਅੱਜ ਕੱਲ੍ਹ ਕਹਿੰਦੇ ਨਾਂ ਚੱਲਦਾ। ਹਾਂਜੀ ਬਾਈ।
ਹਾਂਜੀ ਵੀਰ ਜੀ, ਜਿਹੜਾ ਪਿੱਛੇ ਆਪਣਾ ਇਤਰਾਜ਼ ਲੱਗਿਆ ਸੀ ਤਲੇਮਾ ਦੀ ਟੀਮ ਤੇ, ਉਹ ਸਹੀ ਹੋ ਗਿਆ ਤੇ ਉਹਦੇ ਵਿੱਚ ਨਾ ਸਰਦੂਲਗੜ੍ਹ ਦੀ ਟੀਮ ਜੇਤੂ ਹੈ ਵੀਰੇ, ਉਹਦੇ ਵਿੱਚੋਂ ਸਰਦੂਲਗੜ੍ਹ ਦੀ ਟੀਮ ਜੇਤੂ ਹੈ।
ਠੀਕ ਹੈ ਜੀ। ਵੀਰੇ ਵਾਲਾ ਡੋਗਰਾ ਤੇ ਸਰਦੂਲਗੜ੍ਹ ਚੌਥਾ ਕੁਆਟਰ ਹੋਵੇਗਾ। ਸਰਦੂਲਗੜ੍ਹ ਦੀ ਟੀਮ ਤੇ ਵੀਰੇ ਵਾਲਾ ਡੋਗਰਾ, ਇਹ ਦੋਨੇ ਟੀਮਾਂ ਚੱਲਦੇ ਮੈਚ ਦਾ ਸਮਾਂ ਖੇਡ ਦੇ ਮੈਦਾਨ ਦੇ ਵਿੱਚ ਪੁੱਜਣ। ਇਹ ਚੌਥਾ ਕੁਆਟਰ ਖੇਡਿਆ ਜਾਵੇਗਾ। ਲੈ ਵੀ ਸਮਾਓ ਪਿੰਡ ਵਾਲਿਆ ਗੱਗੀ ਦੀ ਕਬੱਡੀ ਪੈਂਦੀ ਹੈ।
ਉਹ ਮੁੰਡਾ ਕਹਿੰਦੇ ਛੋਟਾ ਗੱਗੀ, ਛੋਟਾ ਗੱਗੀ, ਲੈ ਵੀ ਝਨੀਰ ਵਾਲਾ ਕੁਲਵੀਰ, ਉਹ ਜੱਫੇ ਦਾ ਪਤੰਦਰਾ ਲਾਉਣੀ ਪੈਣੇ ਆ, ਉਹ ਜੱਫੇ ਦਾ ਗੱਭਰੂ ਆ, ਉਹ ਜੱਫੇ ਦਾ ਚੋਬਰਾ ਲਾਉਣੀ ਪੈਣੇ ਆ, ਫੇਰ ਕਿਤੇ ਜਾ ਕੇ ਗੱਲ ਬਣਨੀ ਆ। ਨਹੀਂ ਚੱਕ ਅਲੀ ਸ਼ੇਰ ਦੀ ਟੀਮ ਅੱਜ ਦੇ ਟੂਰਨਾਮੈਂਟ ਦੀ ਬੈਸਟ ਟੀਮਾਂ ਦੇ ਵਿੱਚੋਂ ਇੱਕ ਹੈ। ਚੱਕ ਅਲੀ ਸ਼ੇਰ ਦੀ ਟੀਮ ਅੱਜ ਦੇ ਟੂਰਨਾਮੈਂਟ ਦੀ ਬੈਸਟ ਟੀਮ ਦੇ ਵਿੱਚ ਇੱਕ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਕਹਿੰਦੇ ਪੰਜਾਬ ਪੁਲਿਸ ਦਾ ਭਰਤੀ ਹੈ। ਐਨ ਕਹਿੰਦੇ ਮੁੰਡਾ ਉੱਚੇ ਲੰਮੇ ਕੱਦ ਵਾਲਾ ਗੁਰਪ੍ਰਤਾਪ ਤਿਆਰ ਬਰ ਤਿਆਰ ਹੈ।
ਆਓ ਸਾਹਮਣੇ ਗੁਰਪ੍ਰਤਾਪ ਕਹਿੰਦੇ ਤਿਆਰ ਫਰ ਤਿਆਰ ਹੈ ਮੇਰੇ ਮਿੱਤਰੋ, ਕਿ ਤੇਰੇ ਪੱਗ ਦੀ ਝਾਲਰ ਬਣ ਜਾਵਾਂ, ਚਿੱਤ ਕਰਦਾ ਪੁਲਸੀਆ ਯਾਰਾ ਵੇ। ਪਰ ਇਧਰਲੇ ਪਾਸੇ ਗੁਰਪ੍ਰਤਾਪ ਡਿੱਗਦਾ ਢਹਿੰਦਾ ਜੀ ਜੀ ਕਹਿੰਦਾ, ਅੰਕ ਦੇ ਵਾਧੇ ਆਪਣੀ ਟੀਮ ਲਈ ਕਰ ਗਿਆ। ਮੈਚ ਸਿਰੇ ਦਾ ਖੇਡਿਆ ਜਾ ਰਿਹਾ। ਆਓ ਮੈਚ ਟੌਪ ਦੇ ਪਹਿਲੇ ਰਾਉਂਡ ਦੀ ਕਹਿੰਦੇ ਮੈਚ ਸਿਰੇ ਦੇ ਹੋਇਆ ਮੇਰੇ ਮਿੱਤਰੋ, ਮੈਚ ਟੌਪ ਦੇ ਖੇਡੇ ਆ ਰਹੇ ਆ। BORAWAL ਪਿੰਡ ਆ, ਆਓ ਜ਼ਿਲ੍ਹੇ ਮਾਨਸੇ ਦੀਆਂ ਗੱਲਾਂ ਹੁੰਦੀਆਂ, ਪਰ ਇਧਰਲੇ ਪਾਸੇ ਆਓ ਨਜ਼ਰ ਕਰਦਾ ਹੋਇਆ ਟਰਾਈ ਤੇ ਦੂਸਰੇ ਪਾਸੇ ਬੱਲੇ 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 ਕਬੱਡੀ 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 ਕਬੱਡੀ। ਉਹ ਆਇਆ ਫਿਰ ਸਵਾਦ, ਦੱਸਿਓ ਤਾੜੀ ਮਾਰ ਕੇ।
ਨਜ਼ਾਰਾ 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 ਨਜ਼ਾਰਾ।
ਕਲੀ ਪਵਾ ਦੀ ਲੈਣਾ ਦੇ ਉੱਪਰ ਆਪਾਂ ਹਲ ਵੀ ਕਾਲੂ ਰਾਮਪੁਰਾ ਵੀਰ ਸਾਡਾ, ਆਪਾਂ ਕਲੀ ਜਿਹੜੀ ਲੈਣ ਦੇ ਉੱਪਰ ਜ਼ਰੂਰ ਪਾ ਦਈਏ, ਸੈਂਟਰ ਲਾਈਨ ਦੇ ਉੱਪਰ ਜਿਹੜੀ ਆਪਾਂ ਕਲੀ ਪਾ ਦਈਏ। ਲਓ ਸਾਹਮਣੇ ਸ਼ਮਸ਼ੇਰ, ਆਹ ਮੁੰਡਾ ਝਰੀਰ ਪਿੰਡ ਵਾਲਾ, ਮਾਨਸੇ ਵਾਲਾ, ਕਿ ਗੱਲ ਗੱਲ ਉੱਤੇ ਅੜੀ ਪਗਾਉਣਾ, ਮੈਨੂੰ ਲੱਗਦਾ ਮਾਨਸੇ ਵੱਲ ਦਾ ਅੱਜ ਦੀ ਘੜੀ ਤੇ ਟਾਈਮ ਪੀਸ ਵੀ ਉਹ ਪੁੱਛੇ ਬਿਨਾਂ ਨਹੀਂ ਚੱਲਦਾ। ਪਰ ਕਮਾਲ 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 ਕਮਾਲ।
ਓਏ ਬਾ ਓਏ ਸਿੰਮਿਆ, ਓਏ ਬਾ ਓਏ ਸਿੰਮਿਆ, ਓਏ ਨਜ਼ਾਰੇ ਹੀ ਲਿਆਤਾ ਗੱਭਰੂਆ, ਓਏ ਨਜ਼ਾਰੇ ਹੀ ਲਿਆਤਾ। ਛੋਟਾ ਗੱਗੀ ਫੇਰ ਆ ਗਿਆ।
ਆਓ ਸਾਹਮਣੇ ਛੋਟਾ ਗੱਗੀ ਫੇਰ ਆ ਗਿਆ। ਇਹ ਕਹਿੰਦੇ ਡੀਸੀ ਕੁਲਰੀਆਂ ਕੋਲੇ ਮਿਹਨਤ ਕਰਦੇ ਆ ਮੁੰਡੇ, ਆਓ ਚਰਚੇ ਕਹਿੰਦੇ ਹੁੰਦੇ ਆ ਮੇਰੇ ਮਿੱਤਰੋ। ਪਰ ਇਹ ਗੱਗੀ ਆ ਕਹਿੰਦੇ ਆਓ ਚੱਕ ਲਈ ਸ਼ੇਰ ਵਾਲਾ, ਪਰ ਦੂਸਰੇ ਪਾਸੇ ਬਰਨਾਲੇ ਵੱਲ ਦੀ ਵਿਸਲ ਨੇ ਕੀਤੇ ਆ ਫੈਸਲੇ। ਐਂਕਰ ਰੇਡਰ ਦਾ ਟੀਮਾਂ ਹੋ ਜੀ ਸਰਦੂਲਗੜ੍ਹ ਤੇ ਵੀਰੇ ਵਾਲਾ ਡੋਗਰਾ ਜਲਦੀ ਦੇ ਨਾਲ ਵੱਡੇ ਬਾਈ ਗੁਰਪ੍ਰਤਾਪ ਫੇਰ ਆ ਗਿਆ।
ਉਹ ਮੁੰਡਾ ਕਹਿੰਦੇ ਪੰਜਾਬ ਪੁਲਸੀਆ ਚੋਬਰ ਅੱਗੇ ਵਧਿਆ, ਐਨ ਕਹਿੰਦੇ ਅੱਧੇ ਮਾਨਸਾ ਨੂੰ ਆਹ ਗੱਭਰੂ ਨੇ ਫਿਟਨੈਸ ਤੇ ਐਨ ਕਹਿੰਦੇ ਦਾ ਦੱਸਿਆ, ਪਰ ਆਹ ਮੁੰਡਾ ਸਤਨਾਮ, ਓਏ ਬਾ ਓਏ ਗੱਭਰੂਆ, ਓਏ ਬਾ ਓਏ ਗੱਭਰੂਆ ਝਨੀਰ ਵਾਲਿਆ, ਓਏ ਜਿਉਂਦਾ ਵਸਦਾ ਰਹਿ ਓਏ ਚੋਬਰਾ, ਓਏ ਜਿਉਂਦਾ ਵਸਦਾ ਰਹਿ। ਦਰਸ਼ਕੀ ਵੀਰੋ ਪਹਿਲਾਂ ਕਿਹਾ ਸੀ ਵੀ ਅੱਜ ਦੇ ਤਰੀਕ ਦਾ ਆਹ ਮੈਚ ਐਨ ਕਹਿੰਦੇ ਐਂਡ ਵਾਲਾ, ਐਨ ਕਹਿੰਦੇ ਸਿਰੇ ਵਾਲਾ ਹੋਣਾ, ਪਰ ਮੁੰਡਾ ਕਹਿੰਦੇ ਵੱਡਾ ਗੱਗੀ ਚੱਕ ਅਲੀ ਸ਼ੇਰ ਦੀ ਧਰਤੀ ਆ, ਚਹਿਲ ਪਰਿਵਾਰ ਦਾ ਚੋਬਰ। ਇੱਕ ਕੰਨੀ ਤੇ ਮੁੰਡਾ ਐਨ ਕਹਿੰਦੇ ਕੁਲਵੀਰ ਤੇ ਆਮਣਾ ਕੰਨੀਆਂ ਤੇ ਲੱਗੇ ਹੋਏ ਨੇ। ਚੱਲ ਓਏ ਕੁਲਵੀਰ, ਚੱਲ ਓਏ ਕੁਲਵੀਰ, ਓਏ ਚੱਲ ਓਏ ਕੁਲਵੀਰ,
ਕੁਲਵੀਰ ਕੁਲਵੀਰ ਤੇ ਗੱਗੀ, ਗੱਗੀ ਤੇ ਕੁਲਵੀਰ, ਬੱਲੇ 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 ਬੱਲੇ।
ਜੱਫਾ, ਜੱਫਾ ਵੀਰੋ ਆਉਂਦਾ ਸਵਾਦ ਕੇ ਨਾ।
ਬਾਈ ਜੀ ਵੀਰੇ ਵਾਲਾ ਡੋਗਰਾ ਤੇ ਸਰਦੂਲਗੜ੍ਹ ਦੀਆਂ ਟੀਮਾਂ ਆਓ ਜੀ, ਵੀਰੇ ਵਾਲਾ ਡੋਗਰਾ ਤੇ ਸਰਦੂਲਗੜ੍ਹ ਦੀਆਂ ਟੀਮਾਂ ਨੂੰ ਚੱਲਦੇ ਮੈਚ ਦਾ ਸਮਾਂ, ਟੀਮਾਂ ਜਿਹੜੇ ਖੇਡ ਦੇ ਮੈਦਾਨ ਦੇ ਵਿੱਚ ਪੁੱਜ ਜਾਣ। ਪਰ ਇਧਰਲੇ ਪਾਸੇ ਆਓ ਕਬੱਡੀ ਪਾਉਣ ਲਈ ਫੇਰ ਨੌਜਵਾਨ ਤਿਆਰ ਫਰ ਤਿਆਰ ਹੈ, ਪਰ ਉਧਰਲੇ ਪਾਸੇ ਕੀਤੀ ਹੈ ਟਰਾਈ, ਅੰਕ ਦੇ ਵਾਧੇ ਆਪਣੀ ਟੀਮ ਦੇ ਖਾਤੇ ਵਿੱਚ ਨੌਜਵਾਨ ਨੇ ਫੇਰ ਕਰ ਦਿੱਤੇ ਆ। ਆ ਗੱਗੀ ਆ ਕਹਿੰਦੇ ਚੱਕ ਲਈ ਸ਼ੇਰ ਵਾਲਾ ਤੇ ਖੀਰਾਂ ਵਾਲੀ ਗੱਗੀ ਦੇ ਕਹਿੰਦੇ ਚਰਚੇ ਹੁੰਦੇ ਆ। ਆ ਛੋਟਾ ਗੱਗੀ ਆ, ਇੱਕ ਵੱਡਾ ਗੱਗੀ ਆ, ਤੇ ਮੁੰਡੇ ਕਹਿੰਦੇ ਛੋਟੀ ਉਮਰ ਦੇ ਵਿੱਚ ਵੱਡੇ ਮੱਲ ਬਣ ਗਏ ਆ। ਪਰ ਦੂਸਰੇ ਪਾਸੇ ਉਹ ਝਨੀਰ ਪਿੰਡ ਵਾਲਾ ਕਰਦਾ ਹੋਇਆ ਟਰਾਈ ਤੇ ਪਰ ਗੱਗੀ ਕਹਿੰਦੇ ਅੰਕ ਦੇ ਵਾਧੇ ਆਪਣੀ ਟੀਮ ਲਈ ਕਰ ਗਿਆ ਕਿ ਜੇ ਹੁੰਦੀ ਨਾ ਪੰਜਾਬ ਪੁਲਿਸ ਤੇ ਪਰਲੋ ਆ ਜਾਣੀ ਸੀ, ਇਹ ਵੀ ਗੱਲ ਪੱਕੀ ਆ। ਆ ਗੁਰਪ੍ਰਤਾਪ ਆ ਕਹਿੰਦੇ ਮੇਰੇ ਵੀਰਿਓ, ਪੰਜਾਬ ਪੁਲਿਸ ਦੇ ਵਿੱਚ ਭਰਤੀ ਆ, ਇਸ ਵੇਲੇ ਕਬੱਡੀ ਪਾ ਰਿਹਾ ਤੇ ਵੀ ਸਮਾਉ ਵਾਲੇ ਚੱਕ ਲੈ ਕਰਾ ਮੈਕ।
ਕਬੱਡੀ ਪਈ ਆ, ਪਰ ਦੂਜੇ ਪਾਸੇ ਚੱਕ ਅਲੀ ਸ਼ੇਰ ਵਾਲਾ ਜਾਨ ਸਾਰੀ ਸਕੰਜੇ ਟਾਈਟ ਕਰਨ ਦੀ ਤਿਆਰੀ ਦੇ ਵਿੱਚ ਆ। ਖਿੱਚ ਜੇ ਖਿੱਚਿਆ ਜਾਂਦਾ, ਓਏ ਖਿੱਚ ਜੇ ਖਿੱਚਿਆ ਜਾਂਦਾ। ਇੱਕ ਪਾਸੇ ਗੁਰਪ੍ਰਤਾਪ, ਦੂਜੇ ਪਾਸੇ ਵਾਹ ਓਏ ਗੱਭਰੂਆ ਚੱਕ ਅਲੀ ਸ਼ੇਰ ਵਾਲਾ ਇੱਕ ਝੋਟੀ ਦੇ ਜੱਫ ਲਾ ਕੇ ਜਿਹੜੀ ਧੰਨ ਧੰਨ ਕਰਵਾ ਗਿਆ। ਮੈਚ ਸਮਾਪਤ।
ਇਹਦੇ ਵਿੱਚ ਚੱਕ ਅਲੀ ਸ਼ੇਰ ਜੀ, ਹਾਂ, ਚੱਕ ਅਲੀ ਸ਼ੇਰ ਦੀ ਟੀਮ ਜਿਹੜੀ ਜਿੱਤ ਗਈ ਆ।